ਦੇਸ਼ ਦਾ ਪ੍ਰਧਾਨ ਮੰਤਰੀ ਸਾਹਿਬ ਇਹ ਕਹਿ ਰਿਹਾ ਇੱਕ ਸਟੇਟ ਦੇ ਕੈਬਨਿਟ ਮਿਨਿਸਟਰ ਨੂੰ ਕਿ ਤੁਹਾਨੂੰ ਸਮਝ ਨਹੀਂ, ਹਿੰਦੀ ਸਮਝ ਨਹੀਂ ਆਉਂਦੀ, ਮੈਂ ਸੋਲਾਂ ਸੌ ਕਰੋੜ ਰੁਪਏ ਬੋਲ ਤਾਂ ਦਿੱਤਾ। ਜਿਹੜੇ ਉਹਨਾਂ ਦੀ ਪਾਰਟੀ ਦੇ ਲੋਕ ਸੀਗੇ, ਜਿਹੜੇ ਪਾਰਟੀ ਦੇ ਆਫਿਸ ਬੀਅਰਰ ਸੀਗੇ, ਭਾਰਤੀ ਜਨਤਾ ਪਾਰਟੀ ਦੇ ਲੋਕ ਸੀਗੇ, ਉਹਨਾਂ ਨੂੰ ਮਿਲਣ ਤਰਜੀਹ ਦਿੱਤੀ ਜਾਂ ਦੂਜੇ ਪਾਸੇ ਇੱਕ ਚੁਣੀ ਹੋਈ ਸਰਕਾਰ ਦੇ ਨੁਮਾਇੰਦਿਆਂ ਤੋਂ ਟਾਲਾ ਵਟਿਆ। ਕਿ ਊਠ ਦੇ ਮੂੰਹ 'ਚ ਜੀਰਾ ਦੇਣ ਵਾਲੀ ਗੱਲ ਜਿਹੜੀ ਆ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੀਤੀ, ਔਰ ਜਿਨ੍ਹਾਂ ਮਾਵਾਂ ਦੇ ਪੁੱਤ ਮਾਰੇ ਗਏ ਉਹਨਾਂ ਦੇ ਹੰਝੂ ਨਹੀਂ ਪੂੰਝੇ ਗਏ, ਬਲਕਿ ਆਪਣੀਆਂ ਸਿਆਸੀ ਰੋਟੀਆਂ ਸੇਕ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਤੀਹ ਦਿਨਾਂ ਬਾਅਦ ਜਿਹੜੀ ਆ ਮੈਂ ਸਮਝਦਾ ਇੱਕ ਟੂਰਿਜ਼ਮ ਕਰਕੇ, ਇੱਕ ਡਰਾਸਟਿਕ ਟੂਰਿਜ਼ਮ ਕਰਕੇ ਇੱਥੋਂ ਤੁਰਦੇ ਬਣੇ। ਇਹ ਸਾਰੀਆਂ ਗੱਲਾਂ ਪ੍ਰਗਟਾਵਾ ਕਰਦੀਆਂ ਨੇ ਕਿ ਉਹਨਾਂ ਦੇ ਮਨ ਦੇ ਅੰਦਰ ਕਿੱਡਾ ਵੱਡਾ ਜ਼ਹਿਰ ਜਿਹੜਾ ਉਹ ਪੰਜਾਬ ਦੇ ਪ੍ਰਤੀ ਆ, ਜਿਹੜਾ ਉਹ ਵੀ ਘੱਟ ਰਹਿ ਗਿਆ, ਉਹਦੀ ਬਾਂਹ ਤੱਕ ਹੀ ਫੜਦੀ ਸੀ। ਆ ਕੇ ਇੱਕ ਤੁੱਛ ਜਿਹੀ ਜਿਹੜੀ ਆ ਅਮਾਉਂਟ ਸੋਲਾਂ ਸੌ ਕਰੋੜ ਰੁਪਇਆ ਦੇ ਕੇ ਪੰਜਾਬ ਦੀਆਂ ਉਹਨਾਂ ਮਾਵਾਂ ਦੇ ਅੱਥਰੂਆਂ ਨੂੰ ਪੂੰਝਣ ਦੀ ਬਜਾਏ ਉਹਨਾਂ 'ਚ ਨਮਕ ਛਿੜਕਣ ਦਾ ਕੰਮ ਜਿਹੜਾ ਉਹ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਕੀਤਾ। ਬੜਾ ਅਫਸੋਸ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਲਗਭਗ ਤੀਹ ਦਿਨਾਂ ਬਾਅਦ, ਅਠਾਈ ਦਿਨਾਂ ਬਾਅਦ, ਅਠਾਈ ਤੀਹ ਦਿਨਾਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਪੰਜਾਬ ਦੀ ਯਾਦ ਆਈ ਔਰ ਤੀਹ ਸਾਲਾਂ ਤੀਹ ਦਿਨਾਂ ਬਾਅਦ ਜਿਹੜਾ ਅਠਾਈ ਦਿਨਾਂ ਬਾਅਦ ਉਹਨਾਂ ਨੇ ਆ ਕੇ ਪੰਜਾਬ ਦੀਆਂ ਉਹਨਾਂ ਮਾਹਾਂ ਮਾਵਾਂ ਦੇ ਅੱਥਰੂ ਤਾਂ ਕੀ ਪੂੰਝਣੇ ਸੀ ਜਿਨ੍ਹਾਂ ਦੇ ਨੌਜਵਾਨ ਪੁੱਤ ਚਲੇ ਗਏ, ਉਹਨਾਂ ਭੈਣਾਂ ਦੀ ਬਾਂਹ ਤਾਂ ਕੀ ਫੜਨੀ ਸੀ ਜਿਨ੍ਹਾਂ ਦੇ ਭਰਾ ਚਲੇ ਗਏ, ਉਸ ਕਿਸਾਨ ਨੂੰ ਆਸਰਾ ਕੀ ਦੇਣਾ ਸੀ ਬਜ਼ੁਰਗ ਕਿਸਾਨ ਨੂੰ ਜਿਹਦੀ ਪੂਰੀ ਫਸਲ ਜਿਹੜੀ ਆ ਉਹ ਹੜ੍ਹ ਦੇ ਵਿੱਚ ਤਬਾਹ ਹੋ ਗਈ, ਉਸ ਮਜ਼ਦੂਰ ਨੂੰ, ਉਸ ਗਰੀਬ ਦੀ ਬਾਂਹ ਤਾਂ ਕੀ ਫੜਨੀ ਸੀ ਜਿਹਨੇ ਸਾਰੀ ਉਮਰ ਮਿਹਨਤ ਮਸ਼ੱਕਤ ਕਰਕੇ, ਸਾਰੀ ਉਮਰ ਜਿਹਨੇ ਆਪਦੀ ਹੱਡ ਭੰਨਵੀਂ ਮਿਹਨਤ ਕਰਕੇ ਦੋ ਕਮਰੇ ਦਾ ਮਕਾਨ ਬਣਾਇਆ ਸੀ, ਇੱਕ ਕਮਰੇ ਦਾ ਮਕਾਨ ਬਣਾਇਆ ਸੀ, ਜਿਹਦੇ ਅੰਦਰ ਰਸੋਈ ਵੀ ਨਹੀਂ ਸੀ, ਜਿਹਦੇ ਅੰਦਰ ਟਾਇਲਟ ਬਾਥਰੂਮ ਵੀ ਨਹੀਂ ਸੀਗਾ, ਜਿਹੜਾ ਉਹ ਵੀ ਘਰ ਢਹਿ ਗਿਆ, ਉਹਦੀ ਬਾਂਹ ਤਾਂ ਕੀ ਫੜਨੀ ਸੀ। ਆ ਕੇ ਇੱਕ ਤੁੱਛ ਜਿਹੀ ਜਿਹੜੀ ਆ ਅਮਾਉਂਟ ਸੋਲਾਂ ਸੌ ਕਰੋੜ ਰੁਪਇਆ ਦੇ ਕੇ ਪੰਜਾਬ ਦੀਆਂ ਉਹਨਾਂ ਮਾਵਾਂ ਦੇ ਅੱਥਰੂਆਂ ਨੂੰ ਪੂੰਝਣ ਦੀ ਬਜਾਏ ਉਹਨਾਂ 'ਚ ਨਮਕ ਛਿੜਕਣ ਦਾ ਕੰਮ ਜਿਹੜਾ ਉਹ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਕੀਤਾ। ਜੇ ਮੈਂ ਦੂਜੇ ਸ਼ਬਦਾਂ 'ਚ ਕਹਿ ਲਵਾਂ ਕਿ ਊਠ ਦੇ ਮੂੰਹ 'ਚ ਜੀਰਾ ਦੇਣ ਵਾਲੀ ਗੱਲ ਜਿਹੜੀ ਆ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੀਤੀ, ਔਰ ਜਿਨ੍ਹਾਂ ਮਾਵਾਂ ਦੇ ਪੁੱਤ ਮਾਰੇ ਗਏ ਉਹਨਾਂ ਦੇ ਹੰਝੂ ਨਹੀਂ ਪੂੰਝੇ ਗਏ, ਜਿਨ੍ਹਾਂ ਭੈਣਾਂ ਦੇ ਭਰਾ ਤੁਰ ਗਏ ਇਸ ਦੁਨੀਆ ਤੇ, ਉਹਨਾਂ ਦੀ ਬਾਂਹ ਨਹੀਂ ਫੜੀ। ਜਿਨ੍ਹਾਂ ਪਤਨੀਆਂ ਦੇ ਪਤੀ ਇਸ ਦੁਨੀਆ ਤੋਂ ਮਾਰੇ ਗਏ, ਉਹਨਾਂ ਦੇ ਨਾਲ ਨਹੀਂ ਖੜੇ। ਜਿਨ੍ਹਾਂ ਬੱਚਿਆਂ ਦੇ ਮਾਂ-ਬਾਪ ਚਲੇ ਗਏ ਇਸ ਦੁਨੀਆ ਤੋਂ, ਉਹਨਾਂ ਬੱਚਿਆਂ ਦਾ ਸਹਾਰਾ ਨਹੀਂ ਬਣੇ, ਬਲਕਿ ਆਪਣੀਆਂ ਸਿਆਸੀ ਰੋਟੀਆਂ ਸੇਕ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਤੀਹ ਦਿਨਾਂ ਬਾਅਦ ਜਿਹੜੀ ਆ, ਮੈਂ ਸਮਝਦਾ ਇੱਕ ਟੂਰਿਜ਼ਮ ਕਰਕੇ, ਇੱਕ ਡਰਾਸਟਿਕ ਟੂਰਿਜ਼ਮ ਕਰਕੇ ਇੱਥੋਂ ਤੁਰਦੇ ਬਣੇ। ਸਾਰੇ ਮੀਡੀਆ ਨੇ ਦੇਖਿਆ ਕਿ ਕਿਸ ਤਰ੍ਹਾਂ ਪੰਜਾਬ ਦੀ ਚੁਣੀ ਹੋਈ ਸਰਕਾਰ, ਪੰਜਾਬ ਦੀ ਚੁਣੀ ਹੋਈ ਸਰਕਾਰ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਸ ਤਰ੍ਹਾਂ ਇਗਨੋਰ ਕੀਤਾ। ਜਦੋਂ ਉਹ ਪਬਲਿਕ ਦੇ ਨੁਮਾਇੰਦਿਆਂ ਨੂੰ ਮਿਲ ਰਹੇ ਸੀ ਤਾਂ ਉਹ ਆਪਣੇ ਜਿਹੜੇ ਉਹਨਾਂ ਦੇ ਨੌਜਵਾਨ, ਜਿਹੜੇ ਉਹਨਾਂ ਦੀ ਪਾਰਟੀ ਦੇ ਲੋਕ ਸੀਗੇ, ਜਿਹੜੇ ਉਹਨਾਂ ਦੀ ਪਾਰਟੀ ਦੇ ਲੋਕ ਸੀਗੇ, ਜਿਹੜੇ ਪਾਰਟੀ ਦੇ ਆਫਿਸ ਬੀਅਰਰ ਸੀਗੇ, ਭਾਰਤੀ ਜਨਤਾ ਪਾਰਟੀ ਦੇ ਲੋਕ ਸੀਗੇ, ਉਹਨਾਂ ਨੂੰ ਮਿਲਣ ਤਰਜੀਹ ਦਿੱਤੀ, ਜਦ ਦੂਜੇ ਪਾਸੇ ਇੱਕ ਚੁਣੀ ਹੋਈ ਸਰਕਾਰ ਦੇ ਨੁਮਾਇੰਦਿਆਂ ਤੋਂ ਟਾਲਾ ਵਟਿਆ। ਭਾਈ ਸਾਹਿਬ, ਜੇ ਤੁਸੀਂ ਇਹਨਾਂ ਨੂੰ ਮਿਲਣਾ ਸੀਗਾ ਤਾਂ ਆਪਣੀ ਕਾਰਜਕਾਰਨੀ ਕਮੇਟੀ ਦੀ ਮੀਟਿੰਗ ਦਿੱਲੀ ਬੁਲਾ ਲੈਂਦੇ, ਜਿਹਦੇ ਵਿੱਚ ਜਾਖੜ ਸਾਹਿਬ, ਹੋਰ ਸਾਰੇ ਸਾਥੀ ਚਲੇ ਜਾਂਦੇ ਔਰ ਉੱਥੇ ਉਹਨਾਂ ਨੂੰ ਡਿਨਰ ਵੀ ਕਰਾਉਂਦੇ, ਉਹਨਾਂ ਨੂੰ ਚਾਹ ਵੀ ਪਿਲਾਉਂਦੇ, ਉਹਨਾਂ ਦੀ ਆਓ ਭਗਤ ਵੀ ਕਰਦੇ, ਉਹਨਾਂ ਨਾਲ ਗੱਪਸ਼ਪ ਮਾਰ ਲੈਂਦੇ। ਇੱਥੇ ਆ ਕੇ ਜੇ ਇਹਨਾਂ ਨੂੰ ਮਿਲਣਾ ਸੀ, ਫਿਰ ਪੰਜਾਬ ਆਉਣ ਦਾ ਫਾਇਦਾ ਕੀ ਸੀਗਾ? ਉਹ ਸਾਡੀਆਂ ਮਾਵਾਂ ਦੀਆਂ ਬਾਹਾਂ ਦੇਖਦੀਆਂ ਰਹੀਆਂ ਕਿ ਪ੍ਰਧਾਨ ਮੰਤਰੀ ਸਾਹਿਬ ਆਉਣਗੇ ਅੱਜ, ਸਾਡੇ ਬੱਚੇ ਦਾ ਸ਼ਾਇਦ ਸਾਡੀ ਜਿਹੜੀ ਛੱਤ ਡਿੱਗੀ, ਇਹ ਛੱਤ ਦੁਬਾਰਾ ਪੈ ਜੂਗੀ, ਸ਼ਾਇਦ ਜਿਹੜਾ ਸਾਡਾ ਰਸੋਈ ਟੁੱਟ ਗਈ, ਸ਼ਾਇਦ ਉਹ ਦੁਬਾਰਾ ਬਣ ਜਾਊਗੀ, ਸ਼ਾਇਦ ਜਿਹੜੀ ਸਾਡੀ ਸਾਡੀ ਮੱਝ ਸੀ, ਜਿਹੜੀ ਸਾਡੀ ਗਾਂ ਸੀ, ਜਿਹੜੀਆਂ ਸਾਡੀਆਂ ਗਾਵਾਂ ਸੀ, ਜਿਹੜੀਆਂ ਮਰ ਗਈਆਂ, ਰੁੜ ਗਈਆਂ, ਖਤਮ ਹੋ ਗਈਆਂ, ਸ਼ਾਇਦ ਅਸੀਂ ਉਹਨਾਂ ਨੂੰ ਦੁਬਾਰਾ ਖਰੀਦ ਕੇ ਲਿਆ ਸਕੀਏ, ਦੁਬਾਰਾ ਉਹਨਾਂ ਨੂੰ ਪਰਚੇਜ ਕਰ ਸਕੀਏ, ਸ਼ਾਇਦ ਉਹਦੇ ਲਈ ਮਦਦ ਆਊਗੀ। ਪਰ ਨਹੀਂ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਬੁਰੀ ਤਰ੍ਹਾਂ ਜਿਹੜਾ ਉਹ ਨਿਰਾਸ਼ਤਾ ਸਾਡੀਆਂ ਮਾਵਾਂ ਭੈਣਾਂ, ਸਾਡੇ ਬਜ਼ੁਰਗਾਂ ਦੇ ਹਿੱਸੇ ਪਾਈ ਔਰ ਚੁਣੇ ਹੋਏ ਨੁਮਾਇੰਦਿਆਂ ਨੂੰ ਚੁਣੀ ਹੋਈ ਸਰਕਾਰ ਦੀ, ਜੇ ਮੈਂ ਸਮਝਦਾ, ਇੱਕ ਇੱਕ ਤਰ੍ਹਾਂ ਨਾਲ ਉਹਨਾਂ ਨੇ ਲੋਕਤੰਤਰਿਕ ਲੋਕਤੰਤਰ ਦੇ ਸਿਸਟਮ ਦੇ ਅੰਦਰ ਇੱਕ ਤਰ੍ਹਾਂ ਨਾਲ ਉਹਨਾਂ ਦੀ ਬੇਇੱਜ਼ਤੀ ਕਰਨ ਦਾ ਕੰਮ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਕੀਤਾ, ਬੇਰੁਖੀ ਦਾ ਪ੍ਰਗਟਾਵਾ ਕੀਤਾ, ਚੁਣੇ ਹੋਏ ਨੁਮਾਇੰਦਿਆਂ ਨੂੰ ਇਗਨੋਰ ਕਰਕੇ ਲੋਕਤੰਤਰ ਦੀ ਮਰਿਆਦਾ ਨੂੰ ਭਾਰੀ ਸੱਟ ਜਿਹੜੀ ਆ ਉਹ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਮਾਰੀ ਆ। ਔਰ ਇੱਥੇ ਹੀ ਬਸ ਨਹੀਂ, ਔਰ ਜਦੋਂ ਜਦੋਂ ਪ੍ਰੈਜੈਂਟੇਸ਼ਨ ਆਫੀਸਰ ਦੇ ਰਹੇ ਸੀਗੇ ਤਾਂ ਉਸ ਸਮੇਂ ਜਦੋਂ ਸਾਡੇ ਵਜ਼ੀਰ ਹਰਦੀਪ ਸਿੰਘ ਮੁੰਡੀਆ ਜੀ, ਤੁਸੀਂ ਦੇਖ ਸਕਦੇ ਹੋ, ਤੁਸੀਂ ਸਾਰਿਆਂ ਨੇ ਦੇਖਿਆ ਵੀ, ਚਲਾਇਆ ਵੀ, ਹੱਥ ਜੋੜ ਕੇ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਹਿ ਰਹੇ ਸੀ ਕਿ ਵੀਹ ਹਜ਼ਾਰ ਕਰੋੜ ਰੁਪਏ ਦੀ ਮਦਦ ਜਿਹੜੀ ਆ ਉਹ ਸਾਨੂੰ ਦੇ ਕੇ ਜਾਓ, At this stage interim relief ਵਜੋਂ ਵੀਹ ਹਜ਼ਾਰ ਕਰੋੜ ਰੁਪਏ ਦੇ ਕੇ ਜਾਓ, ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ आपको हिंदी समझ नहीं आती, आपको समझ नहीं आता कि सोलह सौ ਕਰੋੜ ਰੁਪਏ ਦੇ ਦਿਆ। ਇਹਦਾ ਮਤਲਬ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਸਾਡੀ ਮਾਂ ਬੋਲੀ ਪੰਜਾਬੀ ਦਾ ਅਪਮਾਨ ਕੀਤਾ, ਸਾਡੀ ਪੰਜਾਬ ਦੇ ਲੋਕਾਂ ਦਾ ਅਪਮਾਨ ਕੀਤਾ, ਪੰਜਾਬੀਅਤ ਦਾ ਅਪਮਾਨ ਕੀਤਾ। ਅਸੀਂ ਸਾਰੇ ਜਾਣਦੇ ਹਾਂ, ਸਾਰੇ ਰਿਸਪੈਕਟ ਕਰਦੇ ਹਾਂ ਕਿ ਹਿੰਦੀ ਸਾਡੀ ਰਾਸ਼ਟਰੀ ਭਾਸ਼ਾ ਹੈਗੀ। ਅਸੀਂ ਸਾਰੇ ਜਿੰਨੇ ਵੀ ਇਸ ਹਾਲ 'ਚ ਬੈਠੇ ਹਾਂ, ਸਾਰਿਆਂ ਨੇ ਮੁੱਢਲੀ ਸਿੱਖਿਆ ਵੀ ਜਿਹੜੀ ਆ, ਜੇ ਮੈਂ ਗੱਲ ਕਰਾਂ ਪੰਜਵੀਂ ਤੋਂ ਬਾਅਦ, ਚੌਥੀ ਤੋਂ ਬਾਅਦ, ਛੇਵੀਂ ਤੋਂ ਬਾਅਦ, ਸਾਰਿਆਂ ਨੇ ਹਿੰਦੀ ਨੂੰ ਇੱਕ ਸਬਜੈਕਟ ਵਜੋਂ ਲਿਆ ਗਾ ਔਰ ਸਾਰੇ ਦੇਸ਼ ਦੀ ਨੈਸ਼ਨਲ ਭਾਸ਼ਾ ਦਾ ਜਿਹੜਾ ਸਨਮਾਨ ਕਰਦੇ ਨੇਗੇ। ਪਰ ਲੇਕਿਨ ਸਾਡੇ ਸੂਬੇ ਦੇ ਵਿੱਚ ਆ ਕੇ, ਸਾਡੇ ਸੂਬੇ ਦੇ ਵਿੱਚ ਆ ਕੇ ਔਰ ਸਾਡੀ ਮਾਂ ਬੋਲੀ ਨੂੰ, ਮਾਂ ਬੋਲੀ ਪ੍ਰਤੀ ਜਿਹੜਾ ਅਪਮਾਨਿਤ ਕਰਨਾ, ਉਹਨੂੰ ਉਹਦੇ ਪ੍ਰਤੀ ਬਾਰੁਖ ਬੇਰੁਖੀ ਦਿਖਾਉਣੀ, ਇੱਥੋਂ ਪਤਾ ਲੱਗਦਾਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਦਿਲ ਦੇ ਅੰਦਰ ਅੱਜ ਵੀ ਪੰਜਾਬੀਆਂ ਪ੍ਰਤੀ ਨਫ਼ਰਤ ਉਵੇਂ ਹੀ ਆ ਜਿਵੇਂ ਤਿੰਨ ਕਾਲੇ ਕਾਨੂੰਨਾਂ ਦੇ ਸਮੇਂ ਸੀ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਤਿੰਨ ਕਾਲੇ ਕਾਨੂੰਨ ਬਣਾਏ ਔਰ ਸਭ ਤੋਂ ਪਹਿਲਾਂ ਉਹਦਾ ਵਿਰੋਧ ਪੰਜਾਬ ਦੇ ਲੋਕਾਂ ਨੇ ਕੀਤਾ, ਪੰਜਾਬ ਦੀ ਜਰਖੀਲੀ ਧਰਤੀ ਨੇ ਕੀਤਾ, ਕਿਉਂਕਿ ਪੰਜਾਬ ਦੇ ਲੋਕਾਂ ਨੇ ਗ੍ਰੀਨ ਰੈਵੋਲੂਸ਼ਨ ਦੇ ਰਾਹੀਂ ਗ੍ਰੀਨ ਰੈਵੋਲੂਸ਼ਨ ਦੇ ਰਾਹੀਂ ਸਭ ਤੋਂ ਵੱਧ ਦੇਸ਼ ਦੇ ਕੌਮੀ ਭੰਡਾਰ ਦੇ ਵਿੱਚ ਆਪਣਾ ਹਿੱਸਾ ਪਾਇਆ ਸੀ। ਹੁਣ ਤੱਕ ਜੇ ਮੈਂ ਗੱਲ ਕਰਾਂ, ਭਾਰਤ ਦੇ ਲੋਕਾਂ ਦਾ ਪੇਟ ਭਰਨ ਦੇ ਵਿੱਚ ਪੰਜਾਬੀਆਂ ਦਾ ਸਭ ਤੋਂ ਵੱਧ ਹਿੱਸਾ ਗਾ, ਸਭ ਤੋਂ ਵੱਧ ਕੰਟਰੀਬਿਊਸ਼ਨ ਪੰਜਾਬੀਆਂ ਦੀ ਆ, ਪੰਜਾਬ ਦੇ ਲੋਕਾਂ ਦੀ ਆ। ਪਰ ਲੇਕਿਨ ਉਹ ਗੱਲ ਜਿਹੜੀ ਆ ਪ੍ਰਧਾਨ ਮੰਤਰੀ ਸਾਹਿਬ ਨੂੰ ਭੁੱਲੀ ਨਹੀਂ ਕਿ ਪੰਜਾਬੀਆਂ ਨੇ ਉਹਨਾਂ ਦੀ ਹਿੱਕ ਤੇ ਬੈਠ ਕੇ, ਉਹਨਾਂ ਦਾ ਡਟ ਕੇ ਵਿਰੋਧ ਕਰਕੇ ਉਹ ਤਿੰਨੇ ਕਾਲੇ ਕਾਨੂੰਨ ਵਾਪਸ ਕਰਾਏ ਸੀ। ਇਸੇ ਗੱਲ ਕਰਕੇ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਮਜ਼ਦੂਰਾਂ ਨੂੰ, ਪੰਜਾਬ ਦੇ ਆਮ ਵਰਗ ਨੂੰ ਜਿਹੜੀ ਆ ਉਹ ਦਿਲੋਂ ਨਫ਼ਰਤ ਕਰਦੀ ਆ। ਮੈਂ ਤਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਆਪਣੇ ਦਿਲ ਦਿਮਾਗ ਦੇ ਵਿੱਚੋਂ ਪੰਜਾਬੀਆਂ ਪ੍ਰਤੀ ਨਫ਼ਰਤ ਕੱਢਣ ਦੇ ਲਈ ਤੁਸੀਂ ਕਿਤੇ ਜਾ ਕੇ ਦਸ ਦਿਨ ਦਾ ਚਿੰਤਨ ਮੰਥਨ ਕਰਿਓ, ਕਿਤੇ ਜਾ ਕੇ ਦਸ ਦਿਨ ਕੋਈ ਸ਼ਾਂਤੀ 'ਚ ਬੈਠ ਕੇ ਆ ਜਾਓ, ਦਸ ਦਿਨ ਕੋਈ ਪਸ਼ਚਾਤਾਪ ਕਰ ਲਓ, ਕਿਉਂਕਿ ਜਿਹੜਾ ਜਿਹੜਾ ਵੀ ਹੁਕਮਰਾਨ ਬਣਦਾ, ਚਾਹੇ ਅਸੀਂ ਆ ਜੇ ਪੰਜਾਬ ਦੀ ਗੱਲ ਕਰੀਏ ਜਾਂ ਨੈਸ਼ਨਲ ਲੈਵਲ ਤੇ ਬੀਜੇਪੀ ਆ, ਤੇ ਜੇ ਗਲਤੀ ਹੋ ਜਾਂਦੀ ਆ ਕੋਈ ਤਾਂ ਉਹਦੇ ਤੇ ਮਾਫੀ ਮੰਗ ਲਈ ਜਾਂਦੀ ਆ, ਉਹ ਕਾਨੂੰਨ ਵੀ ਵਾਪਸ ਹੋ ਜਾਂਦਾ। ਕੋਈ ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਕਾਨੂੰਨ ਲੋਕਾਂ ਦੀ ਵੈਲਫੇਅਰ ਲਈ ਬਣਦੇ ਨੇਗੇ, ਕਿਉਂਕਿ ਲੋਕ ਨੁਮਾਇੰਦੇ ਚੁਣਦੇ ਨੇਗੇ। ਜੇ ਚੁਣੇ ਹੋਏ ਨੁਮਾਇੰਦਿਆਂ ਤੋਂ ਗਲਤੀ ਹੋ ਗਈ ਤਾਂ ਉਹਨੂੰ ਉਹਨੂੰ ਵਾਪਸ ਵੀ ਲਿਆ ਜਾ ਸਕਦਾਗਾ। ਜੇ ਪ੍ਰਧਾਨ ਮੰਤਰੀ ਸਾਹਿਬ ਨੇ ਉਹ ਚੀਜ਼ ਵਾਪਸ ਲੈ ਲਈ, ਤਿੰਨ ਕਾਲੇ ਕਾਨੂੰਨ, ਪਰ ਲੇਕਿਨ ਅੱਜ ਇਸ ਤਰ੍ਹਾਂ ਲੱਗ ਰਿਹਾ ਕਿ ਉਹਦੀ ਜਿਹੜਾ ਗੁੱਸਾ, ਉਹਦੀ ਰੰਜਸ਼, ਉਹ ਦੇਸ਼ ਦੇ ਪ੍ਰਧਾਨ ਮੰਤਰੀ ਦੇ ਦਿਮ- ਦਿਲੋਂ ਔਰ ਦਿਮਾਗ ਦੇ ਅੰਦਰ ਠੋਕ ਠੋਕ ਕੇ ਭਰੀ ਹੋਈ ਹੈ। ਇਹੀ ਗੱਲ ਆ ਕਿ ਜਦੋਂ ਵੀ ਪੰਜਾਬ ਦੀ ਗੱਲ ਕਰਦੇ ਨੇ, ਉਹਨਾਂ ਦਾ ਰਵੱਈਆ ਜਿਹੜਾ ਉਹ ਨਫ਼ਰਤ ਭਰਿਆ ਹੁੰਦਾਗਾ। ਤੋ ਇਹ ਜਿਹੜੀ ਆ ਸਪਸ਼ਟ ਹੁੰਦਾਗਾ। ਸੋ ਮੇਰਾ ਕਹਿਣ ਦਾ ਭਾਵ, ਬਹੁਤ ਲੰਬੇ ਅਰਸੇ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਪੰਜਾਬ ਦਾ ਰੁਖ ਕੀਤਾ, ਪਰ ਲੇਕਿਨ ਆਏ ਕਿ ਤੁੱਛ ਜਿਹੀ ਅਮਾਉਂਟ ਜਿਹੜੀ ਆ ਸੋਲਾਂ ਸੌ ਕਰੋੜ ਰੁਪਏ ਦੇ ਕੇ ਪੰਜਾਬ ਤੇ ਪੰਜਾਬੀਅਤ ਦਾ ਅਪਮਾਨ ਕੀਤਾ, ਪੰਜਾਬ ਦਾ ਉਹਨਾਂ ਲੋਕਾਂ ਦਾ ਅਪਮਾਨ ਕੀਤਾ ਜਿਨ੍ਹਾਂ ਨੇ ਆਪਣੀ ਜਾਨ ਗਵਾ ਲਈ, ਜਿਹੜੇ ਇਸ ਦੁਨੀਆ ਤੋਂ ਚਲੇ ਗਏ, ਉਹਨਾਂ ਲੋਕਾਂ ਦਾ ਅਪਮਾਨ ਕੀਤਾ, ਉਹਨਾਂ ਰੂਹਾਂ ਦਾ ਅਪਮਾਨ ਕੀਤਾ ਜਿਹੜੇ ਇਸ ਦੁਨੀਆ ਤੋਂ ਸਿਰਫ ਔਰ ਸਿਰਫ ਕੁਦਰਤੀ ਆਫਤ ਦੇ ਕਾਰਨ ਚਲੇ ਗਏ। ਔਰ ਦੂਸਰਾ, ਪੰਜਾਬੀ ਭਾਸ਼ਾ, ਸਾਡੀ ਮਾਂ ਬੋਲੀ ਦਾ ਅਪਮਾਨ ਕੀਤਾ ਕਿ ਕਹਿਣਾ ਤੈਨੂੰ ਸਮਝ ਨਹੀਂ ਆਉਂਦੀ। ਦੇਸ਼ ਦਾ ਪ੍ਰਧਾਨ ਮੰਤਰੀ ਸਾਹਿਬ ਇਹ ਕਹਿ ਰਿਹਾ ਇੱਕ ਸਟੇਟ ਦੇ ਕੈਬਨਿਟ ਮਿਨਿਸਟਰ ਨੂੰ ਕਿ ਤੁਹਾਨੂੰ ਸਮਝ ਨਹੀਂ, ਹਿੰਦੀ ਸਮਝ ਨਹੀਂ ਆਉਂਦੀ, ਮੈਂ ਸੋਲਾਂ ਸੌ ਕਰੋੜ ਰੁਪਏ ਬੋਲ ਤਾਂ ਦਿੱਤਾ। ਇਹ ਸਾਰੀਆਂ ਗੱਲਾਂ ਪ੍ਰਗਟਾਵਾ ਕਰਦੀਆਂ ਨੇ ਕਿ ਉਹਨਾਂ ਦੇ ਮਨ ਦੇ ਅੰਦਰ ਕਿੱਡਾ ਵੱਡਾ ਜ਼ਹਿਰ ਜਿਹੜਾ ਉਹ ਪੰਜਾਬ ਦੇ ਪ੍ਰਤੀ ਆ, ਕਿੱਡਾ ਵੱਡਾ ਜਿਹੜਾ ਹਮਦਰਦੀ ਨਹੀਂ ਹੈਗੀ ਉਹਨਾਂ ਦੇ ਪ੍ਰਤੀ, ਪੰਜਾਬੀਆਂ ਦੇ ਪ੍ਰਤੀ, ਬਲਕਿ ਉਹਨਾਂ ਦੇ ਦਿਲ ਔਰ ਦਿਮਾਗ ਦੇ ਅੰਦਰ ਅਹ, ਜਿਹੜਾ ਜ਼ਹਿਰ ਅਹ, ਭਰਿਆ ਪਿਆਗਾ। ਔਰ ਇਸ ਤੋਂ ਬਿਨਾ ਜਿਹੜਾ ਉੱਥੇ ਸਰਕਾਰ ਦੇ ਨੁਮਾਇੰਦੇ ਬੁਲਾਉਣ ਦੀ ਬਜਾਏ ਆਮ ਜਿਹੜੇ ਹੜ੍ਹ ਪੀੜਤ ਨੇ, ਜਿਹੜਾ ਮਾਮਾ ਦੇ ਅੱਛਾ ਹੁੰਦਾ ਜੇ ਕਿਸੇ ਉਸ ਵਿਅਕਤੀ ਦੀ ਮਾਂ ਨੂੰ ਬੁਲਾ ਲੈਂਦੇ ਜਿਹਦਾ ਪੁੱਤ ਚਲਿਆ ਗਿਆ। ਚੰਗਾ ਹੁੰਦਾ ਦੋ ਉਹਨਾਂ ਬੱਚਿਆਂ ਨੂੰ ਬੁਲਾ ਲੈਂਦੇ ਜਿਨ੍ਹਾਂ ਦੀ ਮਾਂ ਜਾਂ ਬਾਪ ਚਲਿਆ ਗਿਆ। ਚੰਗਾ ਹੁੰਦਾ ਉਹਨਾਂ ਨੂੰ ਬੁਲਾ ਲੈਂਦੇ ਜਿਨ੍ਹਾਂ ਦਾ ਕੋਈ ਬਜ਼ੁਰਗ ਰੁੜ੍ਹ ਗਿਆ, ਚਲਿਆ ਗਿਆ। ਚੰਗਾ ਹੁੰਦਾ ਉਹਨਾਂ ਪਸ਼ੂਆਂ ਦੇ ਮਾਲਕਾਂ ਨੂੰ ਬੁਲਾ ਲੈਂਦੇ ਜਿਨ੍ਹਾਂ ਦੇ ਪਸ਼ੂ ਰੁੜ੍ਹ ਗਏ। ਚੰਗਾ ਹੁੰਦਾ ਉਹਨਾਂ ਕਿਸਾਨਾਂ ਨੂੰ ਬੁਲਾ ਲੈਂਦੇ ਜਿਨ੍ਹਾਂ ਦੀ ਕਿਸਾਨਾਂ ਦੀ ਜਿਹੜੀ ਆ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਰੁੜ੍ਹ ਗਈ। ਚੰਗਾ ਹੁੰਦਾ, ਪਰ ਲੇਕਿਨ ਇੱਥੇ ਵੀ ਆ ਕੇ ਉਹੀ ਨਾਟਕੀ ਅੰਦਾਜ਼ ਦੇ ਅੰਦਰ ਆਪਦੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਬੁਲਾ ਕੇ ਔਰ ਪੰਜਾਬ ਦਾ ਅਪਮਾਨ ਕਰਕੇ ਚੱਲਦੇ ਬਣੇ। ਸੋ ਮੈਂ ਸਮਝਦਾ ਬਹੁਤ ਭਾਰੀ ਅਪਮਾਨ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਕੱਲ੍ਹ ਪੰਜਾਬ, ਪੰਜਾਬੀਅਤ ਦਾ, ਪੰਜਾਬ ਦੀ ਮਾਤ ਭਾਸ਼ਾ ਦਾ, ਪੰਜਾਬ ਦੇ ਕਿਸਾਨ ਦਾ, ਪੰਜਾਬ ਦੇ ਖੇਤ ਮਜ਼ਦੂਰ ਦਾ, ਪੰਜਾਬ ਦੇ ਮਜ਼ਦੂਰਾਂ ਦਾ, ਵਪਾਰੀਆਂ ਦਾ ਕਰਕੇ ਪ੍ਰਧਾਨ ਮੰਤਰੀ ਸਾਹਿਬ ਗਏ ਨੇ।